ਵੀਰ, ਕਿਹੜਾ ਕਿਹੜਾ ਵਾਰਡ ਰਿਜ਼ਰਵ ਹੈ? ਬੰਦੇ ਵਾਸਤੇ ਕਿਹੜਾ ਵਾਰਡ ਹੈ, ਲੇਡੀ ਵਾਸਤੇ ਕਿਹੜਾ ਵਾਰਡ ਹੈ, ਐਸਸੀ ਭਾਈਚਾਰੇ ਵਾਸਤੇ ਕਿਹੜਾ ਤੇ ਐਸਸੀ ਲੇਡੀ ਵਾਸਤੇ ਕਿਹੜਾ? ਉਹ ਵਾਰਡਾਂ ਦੀ ਲਿਸਟ ਹੈਗੀ ਤੁਹਾਡੇ ਕੋਲ?
ਬਾਹਰ ਲਾਈ ਸਰ।
ਕਿੱਥੇ ਹੈ ਜੀ? ਉੱਥੇ ਤਾਂ ਹੈ ਹੀ ਨਹੀਂ।
ਵਾਰਡਾਂ।
ਵਾਰਡਾਂ ਦੀ ਰਿਜ਼ਰਵੇਸ਼ਨ ਨਹੀਂ ਹੋਈ ਅਜੇ। ਫਿਰ ਬ੍ਰਦਰ, ਅਸੀਂ ਨੋਮੀਨੇਸ਼ਨ ਕਿਤੇ ਕਿਵੇਂ ਭਰਾਂਗੇ? ਇਹ ਰਿਕਾਰਡਿੰਗ ਜੀ ਮੈਂ ਤੁਹਾਡੀ ਸਾਰੀ ਚੀਫ ਇਲੈਕਸ਼ਨ ਕਮਿਸ਼ਨਰ ਨੂੰ ਭੇਜਣੀ ਹੈ, ਕਿਰਪਾ ਕਰਕੇ ਚੰਗੀ ਤਰ੍ਹਾਂ ਕਰ ਲਿਓ। ਸਤਾਈ ਤਰੀਕ ਡੇਢ ਵੱਜ ਗਿਆ ਦੁਪਹਿਰ ਦਾ, ਟਾਈਮ ਦੇਖ ਲਓ, ਇਹਨਾਂ ਦੇ ਦਫ਼ਤਰ ਵੀ ਕਿਤੇ ਨਾ ਕਿਤੇ ਘੜੀ ਲੱਗੀ ਹੋਣੀ ਹੈ। ਹਜੇ ਤੱਕ ਨਾ ਵੋਟਰ ਲਿਸਟਾਂ ਅਵੇਲੇਬਲ ਹੈ, ਨਾ ਰਿਜ਼ਰਵੇਸ਼ਨ ਦੀਆਂ ਲਿਸਟਾਂ ਅਵੇਲੇਬਲ ਹੈ। ਇੱਕ ਇੱਕ ਮਿੰਟ ਵੀਰੇ, ਇੱਕ ਮਿੰਟ। ਨਾ ਰਿਜ਼ਰਵੇਸ਼ਨ ਦੀਆਂ ਲਿਸਟਾਂ ਅਵੇਲੇਬਲ ਹੈ, ਐਨਓਸੀਆਂ ਦੇ ਨਹੀਂ ਰਹੇ ਕਿਸੇ ਨੂੰ, ਚੁੱਲ੍ਹਾ ਟੈਕਸ ਦੇ ਨਹੀਂ ਰਹੇ ਕਿਸੇ ਦੀ, ਕੱਟ ਨਹੀਂ ਰਹੇ। ਫਿਰ ਤੁਸੀਂ ਐ ਕਰੋ, ਇਤੋਂ ਤਾਂ ਨੋਮੀਨੇਸ਼ਨ ਕਾਹਦੇ ਵਾਸਤੇ ਇੰਨਾ ਆਪਾਂ ਖੇਚਲ ਦੇ ਰਹੇ ਆ ਸਾਰਿਆਂ ਨੂੰ? ਇਲੈਕਸ਼ਨ ਕਾਹਦੇ ਵਾਸਤੇ ਕਰਾ ਰਹੇ ਆ? ਫਿਰ ਨੋਮੀਨੇਟ ਕਰ ਦਿਓ ਸਾਰਿਆਂ ਨੂੰ, ਸਰਪੰਚਾਂ ਨੂੰ, ਮੈਂਬਰਾਂ ਨੂੰ। ਇਸ ਤਰ੍ਹਾਂ ਦਾ blatant misuse of political power ਮੈਂ ਤਾਂ ਅੱਜ ਤੱਕ ਨਹੀਂ ਦੇਖੀ, ਵੀਹ ਸਾਲ ਤਾਂ ਮੈਨੂੰ ਹੋ ਗਏ ਸਿਆਸਤ। ਤੁਸੀਂ ਸਾਰੇ ਮੀਡੀਆ ਵਾਲੇ ਹੋ, ਮੈਂ ਤਾਂ ਹੀ ਤੁਹਾਨੂੰ ਇੱਥੇ ਬੀਡੀਓ ਸਾਹਿਬ ਦੇ ਦਫ਼ਤਰ ਲੈ ਕੇ ਆਇਆ। ਤੁਸੀਂ ਮੈਨੂੰ ਇੱਕ ਚੀਜ਼ ਦੱਸੋ ਜੀ, ਪੰਚਾਇਤੀ ਇਲੈਕਸ਼ਨ ਦੀ ਨੋਮੀਨੇਸ਼ਨ ਦਾ ਪ੍ਰੋਸੈਸ ਸ਼ੁਰੂ ਹੋਇਆ ਹੋਵੇ ਤੇ ਉਹ ਬੀਡੀਓ ਦੀ ਕੁਰਸੀ ਖਾਲੀ ਕਿਉਂ ਹੈ ਜੀ? ਕਿੱਥੇ ਗਏ ਬੀਡੀਓ ਸਾਹਿਬ, ਦੱਸਣ? ਇੱਥੇ ਬੈਠੇ ਸੀ ਪੰਦਰਾਂ ਮਿੰਟ ਪਹਿਲਾਂ, ਜਦੋਂ ਪਤਾ ਲੱਗਿਆ ਅਸੀਂ ਆਉਣਾ ਹੈ ਤੇ ਖਿਸਕ ਕੇ ਲੈ ਕੇ ਜੀ ਸਾਰਾ ਕੁਝ। ਜਿਹੜੀ ਮੈਂ ਵਾਰੀ-ਵਾਰੀ ਇਹ ਪੁੱਛ ਰਿਹਾ, ਚਲੋ ਸਾਡੇ ਨਾਲ ਪਿੰਡਾਂ ਦੇ ਬੰਦੇ ਆਏ ਆ ਨੋਮੀਨੇਸ਼ਨ ਭਰਨ, ਕਿਹੜੇ ਵਾਰਡ ਦੇ ਵਿੱਚ ਨੋਮੀਨੇਸ਼ਨ ਭਰਨ ਨੇ? ਦੱਸ ਤਾਂ ਦੇਣ ਸਾਨੂੰ, ਲਿਸਟ ਦੇ ਦੇਣ ਯਾਰ, ਸਾਰੇ ਮੁਲਾਜ਼ਮ ਹੀ ਖੜੇ ਆ ਉਹਨਾਂ ਦੇ। ਪੁੱਛੋ ਇਹਨਾਂ ਨੂੰ ਕਿੱਥੇ ਹੈ ਲਿਸਟ ਹੈ, ਕਲੈਰਿਟੀ ਤਾਂ ਦੇਣ ਜੀ। ਮੈਂ ਤੁਸੀਂ ਵੀ ਚੁੱਪ ਖੜੇ ਹੋ, ਪੁੱਛੋ, ਸਵਾਲ ਪੁੱਛੋ ਇਹਨਾਂ ਨੂੰ।
ਹਾਂਜੀ ਸਰ।
ਕੀ ਕਹਿਣਾ ਤੁਹਾਡਾ ਜੀ ਇਹਨਾਂ ਬਾਰੇ?
ਸਰ, ਕੋਈ ਮਤਲਬ ਲਿਸਟਾਂ ਵਗੈਰਾ ਜਾਰੀ ਹੋਈਆਂ?
ਕਿੱਥੇ ਨੇ ਸਾਹਿਬ, ਕਿੱਥੇ ਨੇ?
ਵੀਡੀਓ ਸਾਹਿਬ ਨਾਲ ਗੱਲ ਕਰੋ।
ਬੀਡੀਓ ਸਾਹਿਬ ਹੈ ਹੀ ਨਹੀਂ।
ਆਈਡੀ ਨੀਚੇ ਕਰੋ ਯਾਰ।
ਕਿਉਂ ਨਹੀਂ ਦੇ ਰਹੇ? ਵੋਟਰ ਸੂਚੀਆਂ ਕਿਉਂ ਨਹੀਂ? ਰੋਮਾਣਾ ਸਾਹਿਬ, ਸ਼ੁਰੂ ਹੋ ਗਿਆ ਇਹਨਾਂ ਦਾ।
ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ।
ਉਹ ਆਪਣਾ ਸੁਪਰ ਸਾਹਿਬ ਨਾਲ ਗੱਲ ਕਰ ਲਓ।
ਤੁਹਾਡੀ ਡਿਊਟੀ ਹੈ?
ਸਰ, ਲਿਸਟ ਜਾਰੀ ਦੇ ਵਾਸਤੇ ਗੱਲ ਕੀਤੀ ਹੈ ਆਪਾਂ ਵੋਟਰ ਸੂਚੀਆਂ। ਵੀਡੀਓ ਸਾਹਿਬ, ਵੀਡੀਓ ਸਾਹਿਬ ਦੂਸਰੇ ਰੂਮ 'ਚ ਬੈਠੇ ਹੋਏ।
ਕਿੱਥੇ ਜੀ? ਦਿਖਾ ਦਿਓ ਸਾਨੂੰ। ਚਲੋ ਬੁਲਾਓ ਬੀਡੀਓ ਸਾਹਿਬ। ਆਓ ਚਲੀਏ।
ਕੁਰਸੀ ਵੀ ਉਹਨਾਂ ਦੀ ਖਾਲੀ ਹੈ ਤੇ ਬੰਦੇ ਹੁਣ ਜਿਹੜੇ ਨੇ ਉੱਥੇ ਹੋਏ ਨੇ।
ਫਿਰ ਹੋਰ ਕਿਸੇ ਕਮਰੇ 'ਚ ਕਾਹਨੂੰ ਲੁੱਕ ਕੇ ਬੈਠੇ? ਆਪਦੀ ਕੁਰਸੀ ਤੇ ਬਹਿ ਜਾਣਾ ਸੀ।
ਕੰਮ ਚੱਲ ਰਿਹਾ ਸੀ ਤਾਂ ਕਰਕੇ।
ਇੱਕ ਇੱਕ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ।
ਧਿਆਨ ਨਾਲ ਯਾਰ, ਇਹਨਾਂ ਦੀਆਂ ਲਿਸਟਾਂ ਬਚਾ ਕੇ। ਚਲੋ ਲੰਘੋ, ਆਪਾਂ ਚੱਲਦੇ ਹਾਂ ਬੀਡੀਓ ਸਾਹਿਬ ਕੋਲ। ਆਓ ਜੀ, ਚਲੋ।
ਆਰਓ ਬਹਿਣਾ ਇੱਥੇ ਹੀ ਤੇ ਹਜੇ ਦਫ਼ਤਰ ਦੇ ਨਾ ਤਾਂ ਆਰਓ ਨਾ ਫੋਨ
ਹਾਂ,
ਇੱਥੇ ਬਾਹਰ ਚ ਬੈਠੀਏ ਜੀ
ਚੱਕਦਾ।
ਫਿਰ ਆਓ ਨਾ, ਦੱਸੋ ਕਿੱਥੇ ਬਹਿਣਾ ਤੁਹਾਡਾ ਆਰਓ?
ਆਪਾਂ।
ਇੱਥੇ ਕਹਿੰਦੇ ਆ ਜੀ ਬੀਡੀਓ ਦਫ਼ਤਰ ਲਿਖੀ ਵੀ ਹੈ ਲੈ।
ਨਹੀਂ ਜੀ,
ਹਾਂ, ਕਰਾਓ ਗੱਲ ਮੇਰੀ।
ਅਸੀਂ ਤਾਂ ਨਿੱਤ ਗੇੜੇ ਕੱਢ ਕੱਢ ਕੇ ਜਾਂਦੇ,
ਮੈਂ ਕਰਦਾ ਫ੍ਰੀ ਹੋ ਕੇ ਫੋਨ।
ਤੇ ਹੁਣ ਵੀ ਆਂਦੇ ਸ਼ਾਮ ਨੂੰ, ਪਹਿਲਾਂ ਆਂਦੇ ਦੋ ਵਜੇ ਆਓ, ਫਿਰ
ਠੀਕ ਹੈ, ਇੱਥੇ ਗੇੜੇ ਕੱਢ ਕੇ ਮੁੜ ਕੇ ਕਿਤੇ
ਉਹ ਸਿੱਧਾ ਕਹਿੰਦਾ ਜੀ।
ਉਹ ਜਿਹੜਾ ਤੁਹਾਡੇ ਕੋਲੇ ਜਿਹੜਾ ਕਹਿ ਰਿਹਾ ਸੀ ਕਿ ਬੀਡੀਓ ਸਾਹਿਬ ਦੂਜੇ ਕਮਰੇ 'ਚ ਬੈਠੇ, ਕਿੱਥੇ ਹੈ ਜੀ? ਬੁਲਾਓ ਨਾ ਜੀ ਫਿਰ। ਕੌਣ ਬਾਹਰ ਆਇਆ ਸੀ ਯਾਰ? ਉਹ ਇੱਕ ਮੁੰਡਾ।
ਇੱਥੇ ਆਰਓ ਦਫ਼ਤਰ ਹੈ ਸਾਡਾ ਪਿੰਡ ਭੋਲੂ ਵਾਲੇ ਦਾ, ਤੇ ਇੱਥੇ ਆਰਓ ਦਫ਼ਤਰ ਹੀ ਨਹੀਂ ਲੱਗਾ ਗਾ। ਆਰਓ ਨੂੰ ਫੋਨ ਕਰੀਦਾ, ਉਹ ਕੋਈ ਹੋਰ ਚੱਕਦਾ, ਨੰਬਰ ਹੀ ਹੈ ਨਹੀਂਗਾ। ਉਹ ਕਹਿੰਦੇ ਸਾਡਾ ਨੰਬਰ ਗਲਤ ਹੈ।
ਅੱਛਾ ਜੀ,
ਠੀਕ ਹੈ ਜੀ, ਤੇ ਅਸੀਂ ਆਪਦੇ ਫਾਰਮ ਲੈਣੇ ਆ, ਸੂਚੀ ਲੈਣੀ ਹੈ, ਕੁਝ ਵੀ ਨਹੀਂ ਮਿਲ ਰਿਹਾ ਸਾਨੂੰ। ਮੈਂਬਰੀ ਮੈਂਬਰੀ ਦੇ ਕਾਗਜ਼ ਭਰਨੇ ਆ, ਅੱਜ ਭਰਨੇ ਆ ਜੀ। ਕੁਛ ਤਾਂ ਐਨਓਸੀ ਕਟਾਈ ਬੈਠੇ ਆ, ਠੀਕ ਹੈ ਨਾ? ਸਾਨੂੰ ਕੋਈ ਵਾਰਡਾਂ ਦਾ ਪਤਾ, ਜਰਨਲ ਹੈ ਕਿ ਰਿਜ਼ਰਵ ਹੈ, ਕੀ ਹੈ, ਕੁਝ ਵੀ ਨਹੀਂ, ਕੋਈ ਗੱਲ ਨਹੀਂ ਸੁਣ ਰਿਹਾ।
ਇੱਥੇ ਆਏ ਤੋਂ ਹੀ ਤੁਹਾਨੂੰ ਕੋਈ ਅਫਸਰ ਮਿਲਿਆ?
ਤੁਸੀਂ ਤੁਹਾਨੂੰ ਕੋਈ ਤੁਹਾਨੂੰ ਕੋਈ ਅਫਸਰ ਨਜ਼ਰ ਆਇਆ ਇੱਥੇ?
ਨਾ ਜੀ ਨਾ। ਇੱਥੇ ਇੱਕ ਇੱਕ ਇੰਸਪੈਕਟਰ ਲੱਗੇ ਹੋਏ ਆ ਨਾਲ ਕੋਟਕਪੂਰੇ ਦੇ, ਉਹ ਬੈਠੇ ਸੀ। ਆਰਓ ਦਾ ਜਿਹੜਾ ਨੰਬਰ ਉਹਨਾਂ ਨੇ ਲਿਸਟ ਤੇ ਉਹ ਗਲਤ ਪਾਇਆ ਹੋਇਆ ਹੈ, ਉਹ ਫੋਨ ਨਹੀਂ ਚੱਕਦੇਗੇ।
ਹੁਣ ਤੁਸੀਂ ਕੀ ਕੀ ਕਰੋਗੇ ਫਿਰ ਅੱਗੇ?
ਕਰਨਾ ਕੀ, ਇੱਥੇ ਗੇੜੇ ਤੜਕੇ ਦੇ ਬੈਠੇ ਆ।
ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਉਹ ਆ ਗਿਆ ਜਿਹੜਾ ਕਹਿੰਦਾ ਸੀ ਬੀਡੀਓ ਸਾਹਿਬ ਦੂਜੇ ਕਮਰੇ 'ਚ ਬੈਠੇ। ਪੁੱਛੋ, ਪੁੱਛੋ ਕਿੱਥੇ ਹੈ? ਦੋ ਮਿੰਟ
ਸਰ, ਕਿੱਥੇ ਨੇ ਬੀਡੀਓ ਸਾਹਿਬ? ਸਰ, ਬੀਡੀਓ ਸਾਹਿਬ ਇੱਥੇ ਬੈਠੇ ਸੀ ਜਦੋਂ ਅਸੀਂ ਕੰਮ ਕਰ ਰਹੇ ਹਾਂ, ਉਹ ਇੱਥੇ ਹੀ ਹੋਣਗੇ ਸ਼ਾਇਦ। ਉਹ ਆਪਾਂ ਫੋਨ ਕਰਕੇ ਪੁੱਛ ਲੈਂਦੇ ਹਾਂ।
ਦਿਖ ਤਾਂ ਰਹੇ ਨਹੀਂ ਕਿਤੇ।
ਵੇਖ ਲਓ ਯਾਰ, ਜੇ ਕਹਿੰਦੇ ਇੱਥੇ ਹੋਣਗੇ, ਟੇਬਲ ਟੂਬਲ ਥੱਲੇ ਵੇਖ ਲਓ ਮਾੜਾ ਜਿਹਾ।
ਆ ਜਾਓ, ਆ ਆ
ਥੋੜਾ ਨੀਵਾਂ ਰੱਖਿਓ ਆਈਡੀ।
ਥੋੜਾ ਜਿਹਾ ਐ ਕਰੋ ਯਾਰ, ਮਾਰ ਮਾੜੀ ਜੀ ਟੇਬਲ ਥੱਲੇ ਕੁਛ ਆਦੀ।
ਸਰ, ਸੁਪਰਡੈਂਟ ਸਾਹਿਬ ਬੈਠੇ ਰੂਮ 'ਚ, ਉਹਨਾਂ ਨਾਲ ਆਪਾਂ ਗੱਲ ਕਰ ਲੈਂਦੇ ਕੋਈ ਗੱਲ
ਆ ਜਾਓ, ਮਿਲਾ ਦਿਓ।
ਸਰ, ਨਾ ਚੇਅਰਮੈਨ ਸਾਹਿਬ ਆ ਨਾ ਤੁਹਾਡੇ।
ਸਾਨੂੰ ਤਾਂ ਲਿਸਟਾਂ ਦਵਾਓ ਜੀ, ਕਿਹਦੇ ਤੋਂ ਮਰਜ਼ੀ ਦਵਾ ਦਿਓ। ਚਲੋ
ਸਾਰਾ ਸਟਾਫ
ਨਹੀਂ, ਚਲੋ ਮੰਨ ਲਈ ਗੱਲ, ਤੁਹਾਡੇ ਤੇ ਨਹੀਂ ਮੈਂ ਕੋਈ ਗੱਲ ਕਰ ਰਿਹਾ, ਮੈਂ ਸਰਕਾਰ ਦੀ ਵੀਡੀਓ ਸਾਨੂੰ ਲਿਸਟਾਂ ਦਾ ਨਹੀਂ, ਅਸੀਂ ਖੜੇ ਆ ਯਾਰ।
ਥੋੜਾ ਕਰੋ ਗੱਲ, ਤੁਸੀਂ ਫੋਨ ਲਾ ਲਓ।
ਬੈਠੇ ਸਾਰੇ ਅੰਦਰ ਸਰ, ਉਹਨਾਂ ਨਾਲ ਆਪਾਂ ਗੱਲ ਕਰ ਲੈਂਦੇ ਹਾਂ।
ਅਸੀਂ ਤਾਂ ਗਿਆਰਾਂ ਵਜੇ ਖੜੇ, ਵੀਡੀਓ ਦੇਖਿਆ ਨਹੀਂ।
ਤੁਹਾਡੀ ਕੀ
ਨਹੀਂ ਬੈਠੇ ਸੀ ਬੀਡੀਓ ਸਾਹਿਬ ਹੈਗੇ ਸੀ
ਨਹੀਂ ਤਾਂ ਅਸੀਂ ਅਹ, ਖੁਦ ਬੈਠੇ ਆਏ, ਵੇਖਿਆ ਹੀ ਤਾਂ ਵੇਖਿਆ ਨਹੀਂ, ਫਿਰ ਮੁੱਕਰੀ ਜਾਂਦੇ ਗੱਲ ਦੱਸ ਹੱਦ ਹੋ ਗਈ ਤੁਹਾਡੇ ਵਾਲੀ।
ਇਸ ਰੂਮ 'ਚ ਬੈਠੇ, ਚੇਅਰਮੈਨ ਸਾਹਿਬ ਰੂਮ 'ਚ ਹੈਗੇ ਸੀ।
ਮੇਰੀ ਬੇਨਤੀ ਇੱਕ ਹੋਰ ਹੈ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਲਿਸਟਾਂ ਤੇ ਤੁਹਾਡੇ ਵਾਰ ਨਹੀਂ ਗਏ ਛਪੇ।
ਆਪਣਾ ਥੋੜਾ ਨੀਵਾਂ ਰੱਖੋ ਯਾਰ।
ਕੁਝ ਪਿੰਡਾਂ ਦੇ ਇੱਥੇ ਰਿਟਰਨਿੰਗ ਅਫਸਰ ਜਿਹੜਾ ਉਹਨਾਂ ਦਾ ਹੈ, ਕਾਗਜ਼ ਭਰਨ ਦਾ ਸਥਾਨ ਤੁਹਾਡਾ ਬੀਡੀਓ ਦਫ਼ਤਰ ਹੈਗਾ ਨਾ ਜੀ?
ਹੈਗਾ, ਹਾਂਜੀ।
ਕੌਣ ਹੈ ਜੀ ਉਹਨਾਂ ਦਾ ਆਰਓ? ਕਿੱਥੇ ਆ ਦੱਸੋ ਜੇ ਕਾਗਜ਼ ਇੱਥੇ ਆਰਓ ਆ।
ਹਾਂਜੀ, ਭੋਲੂ ਵਾਲਾ ਪਿੰਡ।
ਸਰਪੰਚ ਸਾਹਿਬ ਹੋਰੀ ਖੜੇ ਆ ਭੁੱਲੂ ਵਾਲੇ ਦੇ, ਇਹ ਆਪਦੇ ਕਾਗਜ਼ ਭਰਨ ਆਏ ਆ, ਕਿਹਦੇ ਕੋਲੇ ਭਰਨ ਜੀ ਦੱਸੋ, ਕਿਹਦੇ ਕੋਲੇ ਕਾਗਜ਼ ਭਰਨ ਆਪਦੇ?
ਹਾਂਜੀ, ਲੈਣ ਆਏ ਜੀ ਫਾਰਮ।
There is no R O here and this is supposed to be the returning officer's office.
ਦਫ਼ਤਰ 'ਚ ਕੋਈ ਵੀ ਨਹੀਂ ਹੈ।
ਕੌਣ ਹੈ ਜੀ ਇੱਥੇ ਦੱਸੋ, ਕਾਗਜ਼ ਕਿਹਦੇ ਕੋਲੋਂ ਭਰਾਉ? ਦੱਸੋ, ਤੁਸੀਂ ਮੀਡੀਆ ਹੋ
ਸ਼ਿਕਾਇਤ ਕਰੋਗੇ ਹੁਣ ਤੁਸੀਂ ਇਲੈਕਸ਼ਨ ਕਮਿਸ਼ਨ ਨੂੰ?
ਯਾਰ। ਅਸੀਂ ਗਲ ਚ ਗੂਠਾ ਦੇ ਦਿਆਂਗੇ, ਸ਼ਿਕਾਇਤਾਂ ਬਹੁਤ ਹੋਣੀਆਂ, ਡੀਸੀ ਦਾ ਦਫ਼ਤਰ ਘੇਰਾਂਗੇ, ਜਵਾਬ ਲਵਾਂਗੇ ਸਰਕਾਰ ਤੋਂ। ਇਹ ਕੋਈ ਤਰੀਕਾ ਥੋੜੀ ਹੈ? ਤੁਸੀਂ ਡੈਮੋਕ੍ਰੇਸੀ ਨੂੰ, ਤੁਸੀਂ ਜਮਹੂਰੀਅਤ ਨੂੰ ਇਸ ਤਰ੍ਹਾਂ ਨਾਲ ਯਾਰ ਕੁਚਲ ਕੇ ਰੱਖਦੇ ਹੋ।
ਦੋ ਵਿੱਚ ਛੁੱਟੀਆਂ ਆ ਰਹੀਆਂ ਜੀ।
ਦੋ ਛੁੱਟੀਆਂ ਜੀ। ਮੈਨੂੰ ਅੱਜ ਦੱਸੋ, ਅੱਜ ਨੋਮੀਨੇਸ਼ਨ ਦੀ ਤਰੀਕ, ਮੈਂ ਇਲੈਕਸ਼ਨ ਕਮਿਸ਼ਨ ਨੂੰ ਇੱਕ ਇਹ ਇਹ ਜਿਹੜੀ ਤੁਹਾਡੀ ਹੈ ਕਾਪੀ ਕਰਨੀ ਹੈ। ਅੱਜ ਇਲੈਕਸ਼ਨ ਦੀ ਤਰੀਕ ਹੈ, ਨੋਮੀਨੇਸ਼ਨਸ ਦੀ ਤਰੀਕ ਹੈ, ਲਿਸਟਾਂ ਨਹੀਂ ਮਿਲੀਆਂ ਅਜੇ ਤੱਕ, ਵੋਟਰ ਲਿਸਟਾਂ। ਕੌਣ ਨੋਮੀਨੇਸ਼ਨ ਆ ਕੇ ਭਰੇ ਜੀ? ਆਪਦਾ ਵੋਟ ਨੰਬਰ ਕੀ ਭਰੂਗਾ? ਵਾਰਡਾਂ ਦੀ ਰਿਜ਼ਰਵੇਸ਼ਨ ਦੀ ਲਿਸਟ ਹੈ ਨਹੀਂ, ਕਿਹੜੇ ਵਾਰਡ ਚ ਆ ਕੇ ਕਾਗਜ਼ ਭਰਨ? ਆਰਓ ਦਫ਼ਤਰ 'ਚ ਨਹੀਂ ਬੈਠਾ, ਕਿਹਦੇ ਕੋਲੇ ਆ ਕੇ ਕਾਗਜ਼ ਭਰਨ? ਇਹ ਕਿੱਥੋਂ ਦਾ ਡਰਾਮਾ ਫੜਿਆ ਜੀ ਇਹਨਾਂ ਨੇ?
ਠੀਕ ਹੈ, ਤਾਂ ਬਿਲਕੁਲ ਬੰਟੀ ਰਮਾਣਾ ਸਾਹਿਬ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ, ਤਮਾਮ ਲੋਕ ਜਿਹੜੇ ਇੱਥੇ ਵੇਟ ਕਰ ਰਹੇ ਨੇ, ਪਰ ਕੋਈ ਅਧਿਕਾਰੀ ਜਿਹੜਾ ਹੈਗਾ ਜਵਾਬ ਦੇਣ ਲਈ ਇੱਥੇ ਅ, ਮੌਜੂਦ ਅ, ਨਹੀਂ ਹੈ।
ਇੱਥੇ ਬੈਠੇ ਆ, ਬੀਡੀਓ ਨੂੰ ਬੁਲਾਓ।
ਤਾਂ ਇਸ ਵਕਤ ਜਿਹੜਾ ਹੈਗਾ ਅ, ਇੰਤਜ਼ਾਰ ਕੀਤਾ ਜਾ ਰਿਹਾ ਸੀਗਾ, ਪਰ ਕਹਿੰਦੇ ਕਿ ਜਦੋਂ ਸੂਚਨਾ ਮਿਲਦੀ ਹੈ ਇਹਨਾਂ ਨੂੰ ਕਿ ਬੀਡੀਓ ਸਾਹਿਬ ਜਿਹੜੇ ਨੇ ਇੱਥੇ ਅ, ਬੈਠੇ ਸੀਗੇ, ਕਹਿੰਦੇ ਕਿ ਉਹ ਚਲੇ ਗਏ ਨੇ, ਜਦੋਂ ਉਹਨਾਂ ਨੂੰ ਸੂਚਨਾ ਮਿਲਦੀ ਹੈ ਕਿ ਇੱਥੇ ਇਹ ਲੋਕ ਪਹੁੰਚ ਰਹੇ ਨੇ।
ਆ ਜਾਓ, ਬੈਠੋ ਜੀ ਇੱਥੇ।
ਤਾਂ ਤਸਵੀਰਾਂ ਇਸ ਵਕਤ ਤੁਸੀਂ ਬੀਡੀਓ ਦਫ਼ਤਰ ਦੀਆਂ ਫਰੀਦਕੋਟ ਦੀਆਂ ਵੇਖ ਰਹੇ ਹੋ, ਜਿੱਥੇ ਕਿ ਅ, ਤਮਾਮ ਲੋਕ ਜਿਹੜੇ ਨੇ ਪਹੁੰਚੇ ਹੋਏ ਨੇ। ਇਸ ਵਕਤ ਤੁਸੀਂ ਵੇਖ ਸਕਦੇ ਹੋ।
ਗੱਲ ਸੁਣ ਯਾਰ, ਇਹ ਜਿਹੜੀ ਆਪਣਾ।